ਪੌਸ ਪ੍ਰਸ਼ਾਸਨ ਦੇ ਔਰ ਸਰਕਾਰਾਂ ਦੇ ਜਿਹੜੇ ਜ਼ੁਲਮ ਹੈ ਇਹ ਲਗਾਤਾਰ ਸਾਡੇ ਆਮ ਲੋਕਾਂ ਤੇ ਵਧਦੇ ਜਾ ਰਹੇ ਨੇ ਇਹਨਾਂ ਨੂੰ ਠੱਲ ਪਾਉਣ ਵਾਸਤੇ ਸਾਨੂੰ ਇਕੱਠੇ ਹੋਣਾ ਪਊ ਲੜਨਾ ਪਊਗਾ ਇਹਨਾਂ ਸਰਕਾਰਾਂ ਦੇ ਨਾਲ ਇਹ ਕਾਫੀ ਜ਼ਿਆਦਾ ਲੜ ਰਹੇ ਨੇ ਓਹ ਮਜ਼ਦੂਰ ਕਿਸਾਨ ਜੱਟੇ ਬੰਦੀਆਂ ਦਾ ਇੱਕਾ ਜਿੰਦਾਬਾਦ ਅੱਲਾਹੂ ਅਕਬਰ ਜਿੰਦਾਬਾਦ ਸਾਰਾ ਜੱਟੇ ਬੰਦੀਆਂ ਦਾ ਇੱਕਾ ਜਿੰਦਾਬਾਦ ਅਕਸ ਦੀ ਗੁੰਡਾਗਰਦੀ ਨਹੀਂ ਚਲੇਗੀ ਨਹੀਂ ਚਲੇਗੀ ਨਹੀਂ ਚਲੇਗੀ ਅਕਸ ਦੀ ਗੁੰਡਾਗਰਦੀ ਨਹੀਂ ਚਲੇਗੀ ਨਹੀਂ ਚਲੇਗੀ ਨਹੀਂ ਚਲੇਗੀ ਸੈਸ਼ਨ ਮਰਤబాద్ ਜਿੰਦਾਬਾਦ ਮਰਤబాద్ ਪਟਿਆਲਾ ਪੁਲਿਸ ਪਰ ਸੈਸ਼ਨ ਮਰਤబాద్ ਜਿੰਦਾਬਾਦ ਮਰਤబాద్ ਸਾਬਕਾ ਸੈਨਿਕਾਂ ਦਾ ਏਕਾ ਜਿੰਦਾਬਾਦ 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 ਸਾਬਕਾ ਸੈਨਿਕਾਂ ਦਾ ਏਕਾ ਜਿੰਦਾਬਾਦ ਦੋਸੀ ਪਰਸ ਨੰਬਰ ਖਾਸ ਕਰੋ ਖਾਸ ਕਰੋ ਬਰਖਾਸਤ ਕਰੋ ਦੋਸੀ ਪਰਸ ਮਲਾਜ਼ਮਾਂ ਨੂੰ ਬਰਖਾਸਤ ਕਰੋ ਬਰਖਾਸਤ ਕਰੋ ਬਰਖਾਸਤ ਕਰੋ ਆ ਜੀ ਧੀਮ ਸਿੰਘ ਜੀ ਜੋ ਪਰਮੇਂਦਰ ਸਿੰਘ ਜੋ ਟਾਈਏ ਪਿਤਾ ਜੀ ਨੇ ਉਹ ਹਣ ਇਹਨਾਂ ਤੋਂ ਬਾਅਦ ਗਰਜੰਦ ਸਿੰਘ ਜੀ ਭਵਾਨੀਗੜ ਤਿਆਰ ਰਹਿਣ ਜੀ ਆਓ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਥੀਓ ਸਭ ਤੋਂ ਪਹਿਲਾਂ ਤਾਂ ਮੈਂ ਗੱਲ ਕਰੂੰਗਾ ਸਾਡੇ ਸਾਹ ਮਹੱਦਰ ਕਰਨਲ ਕੁਸ਼ਤਵੰਦਰ ਸਿੰਘ ਜੀ ਬਾਦ ਸਾਹਿਬ ਦੀ ਅਤੇ ਉਸ ਦੇ ਪਰਿਵਾਰ ਵਾਲੇ ਦੂਸਰੀ ਗੱਲ ਕਰੂੰਗਾ ਮੈਂ ਜੋ ਕਿ ਮੈਂ 2 ਸਾਲ ਅੱਜ ਤੋਂ 2 ਸਾਲ ਤੋਂ ਪਹਿਲਾਂ ਜਦੋਂ ਕਿਤੇ ਬੋਲਣ ਦਾ ਮੌਕਾ ਮਿਲਦਾ ਮੈਂ ਇਹ ਬੋਲਦਾ ਹੁੰਦਾ ਡਾਕਟਰ ਨਾਨਕ ਸਿੰਘ ਐਸ ਐਚ ਪੀ ਆਈ ਪੀਐਸ ਮਾਨਸਾ ਇਹ ਉਦੋਂ ਸਾਡੇ ਮਾਨਸਾ ਸੀ ਪਰ ਉੱਥੇ ਇੱਕ ਪੰਜਾਬ ਦੇ ਵਿੱਚੋਂ ਬਹੁਤ ਦੂਰੋਂ ਦੂਰੋਂ ਬਹੁਤ ਵੱਡੇ ਧੋਕ اٹੋਏ ਇੱਥੋਂ ਤੱਕ ਜਿੱਥੇ ਉਹ ਬਿਹੜੀਲਾ ਹੈ ਉੱਥੋਂ ਤੱਕ ਦੁਨੀਆ ਆਈ ਸੀ ਤੇ ਦੁਨੀਆ ਵੱਡੇ ਲੰਗਰ ਹਰ ਸਸਤਾ ਕਾਮ ਸੇਵਾ ਨਾਲ ਹੋਰਾਂ ਨੇ ਚਲਾਈ ਸੀ ਮੈਂ ਗੱਲ ਮੋੜ ਕੇ ਉੱਥੇ ਜਾਮਾ ਉੱਥੇ ਇੱਕ ਸਰਪੰਚ ਮੋਗੇ ਤੋਂ ਆਇਆ ਉਸਨੇ ਬੋਲਿਆ ਬੁਲਾਰਿਓ ਮੈਨੂੰ ਸਪੈਸ਼ਲ ਕਹਿ ਕੇ ਗਿਆ ਵੀ ਐ ਨਾ ਬੋਲਿਆ ਕਰ ਇਹਨੂੰ ਬੋਲਣਾ ਕੀ ਹੈ ਕਹਿੰਦਾ ਨਾਨੂ ਨਾਨਕ ਨਾਮ ਚੜਵੀ ਗਲਾ ਓਏ ਇਹਦਾ ਨਾਂ ਨਾਨਕ ਨਹੀਂ ਨਾਨੂ ਮूण ਮੈਂਦੇ ਬਾਰੇ ਇਸ ਤੋਂ ਪਹਿਲਾਂ ਕਰਨਲ ਕੁਸ਼ਵੰਦਰ ਸਿੰਘ ਜੀ ਬਾਦ ਸਾਹਿਬ ਦੇ ਕੱਲ ਬਹੁਤ ਵੱਡਾ ਦੋਨੇ ਪਾਸੇ ਕੱਟ ਸੀ ਦੇਖਿਆ ਹੋਵੇ ਫਾਦਰ ਸਾਹਿਬ ਰਿਟਾਇਰਡ ਆਫਸਰ ਜੋ ਕਿ ਕਾਫੀ ਸਮਾਂ ਇੱਥੇ ਬੈਠ ਕੇ ਗਏ ਉਮਰ ਬਡੇਰੀ ਸੀ ਉਹਦੇ ਫਾਦਰ ਸਾਹਿਬ ਖੁਦ ਆਰਮੀਰ ਦਾ ਬਫਰ ਫਿਰ ਜੋੜੇ ਉਸ ਛੇਨਾ ਦੇ ਮਗਰ ਬੜੀ ਵੱਡੀ ਤਾਕਤ ਕੜੀ ਆ ਸਾਥੀਓ ਉਹ ਹੈ ਸ਼ੇਰਨੀ ਚਾਸੀ ਦੀ ਰਾਣੀ ਇਹ ਮੈਡਮ ਮੈਂ ਦੱਸ ਰਿਹਾ ਮੈਨੂੰ ਕੱਲ ਪਤਾ ਲੱਗਿਆ ਉਹ ਕੋਈ ਇੱਕ ਪੀੜੀ ਕੋਈ ਦੋ ਪੀੜੀ ਅਰ ਤੋਂ ਵੱਧ ਤਿੰਨ ਪੀੜੀਆਂ ਇਹਦਾ ਦਾਦੇ ਦਾ ਦਾਦਾ ਆਰਮੀ ਆਫਰ ਪੰਜ ਪੀੜੀਆਂ ਤੋਂ ਆਰਮੀ ਆਫਰ ਵੀ ਬੱਚੀ ਵੀ ਬੱਚਸ ਬੰਦਰ ਪਰਵਾਹ ਜੰਨਾ ਦੇ ਦਾਦੇ ਪੜਦਾਦੇ ਨੇ ਫਸਟ ਵਾਰ ਪਹਿਲੀ ਮਹਾਨ ਜੰਗ ਦੂਜੀ ਵਾਰ ਜੋਤਾ ਦੇ ਬਾਅਦ 62 6551 ਦੀ ਲੜਾਈਆਂ ਚ ਸਾਲਿਆ ਕੋਨਾ ਮਹਾਨ ਹਸਤੀਆਂ ਦਾ ਖੂਨ ਆ ਇਸ ਬੀਬੀ ਦੇ ਅੰਦਰ ਉਸ ਬੀਬੀ ਦੀ ਕਾਰਤੇ ਕੱਲਾ ਕੱਟ ਅੱਜ ਸੰਦੇ ਆ ਬੀਬੀ ਨੇ ਵੀ ਰਿਕੁਐਸਟ ਕੀਤੀ ਆ ਕੱਲ ਨੂੰ ਪਤਾ ਲੱਗ ਜੂਗਾ ਹੁਣ ਮੈਂ ਬਾਬਾ ਇਸ ਪਰਿਵਾਰ ਲਈ ਦੱਸ ਦਿੱਤਾ ਇਹ ਜੋ ਨਾਨੂ ਜੀ ਨੇ ਇਹ ਤਾਂ ਦੁਗਣੇ ਦੁਗਣੀ ਤੋਂ ਵੀ ਜਿਆਦਾ ਸ਼ਰਮ ਸਾਹਿਬ ਆਗ ਸਾਹਿਬ ਦੀ ਇਹਨੂੰ ਤਾਂ 14 ਸਾਲ ਹੋਏ ਹੋਣੇ ਇਹ ਪਹਿਲਾਂ ਪਤਾ ਨਹੀਂ ਕਿੰਨੀ ਕੀ ਰਿਸ਼ਵਤ ਦੇ ਕੇ ਲਗਿਆ ਹੁਣ ਪਹਿਲਾਂ ਇੱਥੇ ਪਟਿਆ ਹੀ ਸੀ ਗੱਡਪੜ ਕਰਾਈ ਮਾਤਾ ਦੇ ਮੰਦਰ ਕਿਸ ਨੇ ਗੋਲੀਆਂ ਚਲਵਾਈਆਂ ਫਿਰ ਇਸ ਨੂੰ ਬਦਲ ਕੇ ਉਹ ਚਿਹਤਿਆਂ ਨੇ ਜਿੰਨਾਂ ਨੂੰ ਇਹ ਉੱਪਰ ਤੱਕ ਮਾਇਆ ਗੰਦਾ ਬਠੰਡੇ ਬਠੰਡੇ ਦੇ ਦੋ ਜਗ੍ਹਾ ਇਹੋ ਜਿਹਾ ਕਤਲ ਕਰਵਾਏ ਕੋਥੋਂ ਸਾਡੇ ਮਾਨ ਸਾਹਿਬ ਭੇਜ ਦਿੱਤਾ ਜਿਸ ਵਾਰ ਮਾਨਸਾ ਆਇਆ ਇਹ ਨਾਮਕ ਤੋਂ ਕੋਈ ਮੈਨੂੰ ਨਾਨਕ ਹੈ ਨਾਨੂ ਸਾਥੀਓ ਹੱਥੋਂ ਨਾ ਮੈਂ ਤਾਂ ਪੰਜਾ ਤੋਂ ਪੜਿਆ ਹਾਂ ਮੈਂ ਤਾਂ 1975 ਕੇ ਵੀਸੀ ਜਾ ਕੇ ਆਰਮੀ ਵੀ ਸਿੱਖੀ ਆ ਉਹ ਤੋਂ ਬਾਅਦ ਅੱਜ ਤੱਕ ਮਾਰਨੀ ਦਾ ਨਾਮਕ ਹੁਣ ਪੈਨਸ਼ਨ ਦੇ ਰੂਪ ਚ ਖਾ ਰਿਹਾ ਉਹ ਕਰ ਲੋ ਸੌਤੇ ਹਮਲਾ ਨਹੀਂ ਪਰ ਮੱਖ ਸਾਡੇ ਬੇਟੇ ਹੰਗਤੇ ਹਮਲਾ ਨਹੀਂ ਉਹ ਜਿਹੜਿਆ ਤੁਸੀਂ ਬੈਠੇ ਹੋ ਤੁਸੀਂ ਕਿੱਥੇ ਕਿੱਥੇ ਲੋਪੀਆਂ ਕੀਤੀਆਂ ਤੁਹਾਨੂੰ ਪਤਾ ਹੈ ਕਿਹੜਾ ਬਾਡਰ ਕਿਹੜੇ ਸੂਬੇ ਕਿਹੜੇ ਜੰਗਲ ਕਿਹੜਾ ਵਰਦੀਲਾ ਇਲਾਕਾ ਕਿਹੜਾ ਰਾਜ ਤੁਸੀ ਬੈਠੇ ਹੋ ਅੱਖਾਂ ਵਾਲੇ ਉਹ ਜਮੀਰਾਂ ਵਾਲੇ ਤੁਹਾਡਾ ਬਹੁਤ ਬਹੁਤ ਧੰਨਵਾਦ ਜਿਹੜੇ ਸਾਡੇ ਭਰਾ ਸਭ ਵਿਭਾਗਾਂ ਤੋਂ ਦੁੱਗਣੇ ਨੇ ਜਿਹੜੇ ਦੂਜੇ ਵਿਭਾਗਾਂ ਦੇ ਆਏ ਨੇ ਉਹਨਾਂ ਦਾ ਵੀ ਧੰਨਵਾਦ ਕਿਸਾਨਾਂ ਦਾ ਵੀ ਧੰਨਵਾਦ ਜਿਹੜੇ ਘਰਾਂ 'ਚ ਬੈਠੇ ਨੇ ਉਹਨਾਂ ਦੀਆਂ ਜ਼ਮੀਰਾਂ ਮਰ ਗਈਆਂ ਮੈਂ ਉਹਨਾਂ ਨੂੰ ਬੇਨਤੀ ਤੇ ਅਪੀਲ ਕਰਦਾ ਮੱਤਮ ਰਹੀ ਓ ਸਰਪਾ ਫੋਲ ਜਿਓ ਕੱਲ ਨੂੰ ਛੋਡੇ ਨਾਲ ਇਹਨਾਂ ਨੇ ਪਤਾ ਨਹੀਂ ਕੀ ਕਰਨਾ ਆਓ ਆਪਾਂ ਇਨਸਾਫ ਲਈਏ ਇਨਸਾਫ ਜਿਵੇਂ ਨਹੀਂ ਲੱਗਦਾ ਇਹ ਲੜਾਈ ਕਿਹਦੀ ਆ ਖਾਤੀ ਵਰਸੇ ਗਰੀਨ ਖਾਤੀ ਵਰਸੇ ਗਰੀਨ ਪੰਜਾਬ ਪੁਸ਼ ਵਰਸ ਇੰਡੀਅਨ ਆਰਮੀ ਹੋ ਗਈ ਮੈਨੂੰ ਸਮਝ ਨਹੀਂ ਆਉਂਦੀ ਅੱਜ ਸਾਡਾ ਹਰਬਿੰਦਰ ਸਿੰਘ ਸਾਹਿਬ ਆਨ ਡਿਊਟੀ ਉਹ ਅੱਜ ਬੈਠੇ ਨੂੰ ਪੀਜ਼ਾ ਖਵਾ ਰਹੇ ਹੈ

ਉਹ ਜਾਂ ਪੁਲਸ ਬਖਸ਼ ਦਿਨ ਦੀ ਆ ਨਹੀਂ ਅੱਜ ਤਾਂ ਕਰਨਲ ਸਾਹਿਬ ਤੇ ਹਮਲਾ ਹੋਇਆ ਮੈਂ ਥੋਈ ਵੀ ਬੇਤੀ ਕਰਨਲਾ ਆਨ ਡਿਊਟੀ ਕੱਲ ਨੂੰ ਫਿਰਕੇ ਜੇ ਸਾਥ ਤੇ ਵੀ ਹੋਊਗਾ ਪੱਥ ਨੂੰ ਇਹ ਜਰਨਲ ਸਾਹਿਬ ਤੇ ਵੀ ਹੋਊਗਾ ਜੇ ਸਾਡਾ ਖਾਲਸਾ ਨਾਮੁਖੀ ਕਰਵੇ ਇੰਦਰ ਪੁਲਾਹਕ ਏਅਰਪੋਰਟ ਉੱਪਰੋਂ ਵਾਖੇ ਮੁੰਡੇ ਇਹੀ ਖੜੇ ਹੁੰਦੇ ਨੇ ਡੇਗ ਲਾਂਗੇ ਉਹਨੂੰ ਲਾਗਾ ਸਾਹਿਬ ਸੋਚ ਰਿਹਾ ਫਿਰ ਸਾਡਾ ਵਾਕੀਆਂ ਦਾ ਸਾਡਾ ਸ਼ਪਾਣੀਆਂ ਦਾ ਬਣ ਨਹੀਂ ਪੀ ਹੈ ਅਸੀਂ ਐਸ ਆਦਮੀ ਜਿੰਨੇ ਵੀ ਹਾਂ ਪੰਜਾਬ ਦੇ ਇੱਜ਼ਤ ਬਹਾਲ ਕਰਨ ਦੇ ਲਈ ਤੇ ਇਨਸਾਫ ਲੈਣ ਲਈ ਇੱਥੇ ਆਏ ਆ ਤੇ ਆਵਾਂਗੇ ਦੇਖੋ ਮੈਂ ਪੰਜਾਬ ਦੇ ਸਭ ਤਾਂ ਸਹਿਮਤਾ ਨੂੰ ਇੱਕ ਗੱਲ ਹੋਰ ਦੱਸ ਦੇਣਾ ਚਾਹੁੰਨਾ ਇੱਥੇ ਕੱਲ ਮੈਂ ਕੱਲ 8 ਵਜੇ ਪਹੁੰਚ ਗਿਆ ਸੀ ਮੇਰਾ ਚੋੜਾ ਉਹ ਪਟੰਗਾ ਉਹ 3 ਗਾੜ ਦੇ ਵਿੱਚ ਆਪ ਦੇ ਕੱਪੜੇ ਲੈ ਕੇ ਆਇਆ ਇੱਥੇ ਹੀ ਸੁੱਤਾ 2 ਵਜੇ ਤੱਕ ਮਿੱਤੀ ਦਾਸ ਦੇ ਨਾਲ ਸਾਹ ਨੂੰ ਪੁਲੀਸ ਦੇ ਜੀਨਕੀ ਇੰਸਪੈਕਟਰ ਆਏ। ਕਾਨੂੰਨ ਸੌ ਲੱਗੇ ਮਖਾ ਵੀ ਕਿਸੇ ਨੇ ਬੋਲਣਾ ਨਹੀਂ ਤੇਰਾ ਮੱਲੇ ਨੂੰ ਅਸੀਂ ਸੌਂਗੇ। ਦੋ ਬੰਦੇ ਨੇ ਅਸੀਂ ਰਾਤ 2 ਵਜੇ ਡਿਊਟੀ ਦਿੱਤੀ ਆ। ਉਹ ਕਹਿਣ ਦੀ ਕੁਝ ਬੋਲਣਾ। ਅਸੀਂ ਆਪਦੇ ਉੱਚ ਅਫਸਰਾਂ ਨੂੰ ਐਸਐਸਪੀ ਆਈ ਦੀ ਡੀਐਨ ਬਾਕਰ ਇਹ ਵੀ ਹੁੱਲਣਵਾਜੀ ਕਰਦੇ ਨੇ। ਵੇ ਅਸੀਂ ਐ ਮੇਰੀ ਬੜੇ ਡਿਸਪਲਿਨ ਨੂੰ ਸੱਚ ਸੱਚ ਨੌਕਰੀ ਦਿੱਤੀ ਆ। ਉਹ ਉਹੀ ਖੂਨ ਅੱਜ ਵੀ ਸਾਡੇ ਅਸੀਂ ਚੁੱਪ ਕਰ ਗਏ ਉਹਨਾਂ ਨੂੰ ਹੱਥ ਬੰਨੇ ਜੀ ਤੁਸੀਂ ਆਪ ਦੀ ਡਿਊਟੀ ਕਰੋ ਸਾਨੂੰ ਆਪ ਵੀ ਕੰਮ ਦੇਓ ਹਰੇ ਕੰਤੇ ਕੰਤੇ ਦਾ ਸਾਡੀਆਂ ਫੋਕਲ ਰਹਿੰਦੇ ਰਹੇ ਆਉਂਦੇ ਰਹੇ ਵਿੱਤ ਪੰਡਾ ਸਾਡੇ ਘਰ 파ਹੀ ਪੰਦਨਾ ਬੰਦੇ 13 ਨੌਜਵਾਨ 12 ਵਜੇ ਅਸੀਂ ਚੱਲ ਤਾ ਸੌਂ ਜਾਓ ਇਤਾਂ ਦੀਆਂ ਇਹ ਹਾਲਤਾਂ ਨੇ ਉਹ ਇੱਛੇ ਨਾਲ ਕੱਲ ਸਵੇਰ ਤੋਂ ਆ 8 ਵਜੇ ਰਾਤ ਸਾਡੇ ਲਹਾ ਰਵਾਰੀ ਦੀਪ ਤੋਂ ਯਾਰ ਫੌਜ ਦਾ ਬੰਦਾ ਉਹਦੇ ਨਾਭੀ ਟੋਪੀ ਲਈ ਇੱਥੇ ਕੁਛ ਵੀ ਆ ਬੈਠੇ ਨੇ ਇਹ ਆਇਆ ਹaryana ਤੋਂ ਯਾਰ ਫੌਜ ਦਾ ਬੰਦਾ ਉਹ ਸੱਤ ਕੰਨੋਂ ਪੰਜਾਬ ਦੇ ਸਾਹ ਤੱਕ ਫੜ ਦਿਓ ਤੇ ਮੌਜੂਦਾ ਸਾਰੇ ਅਪਸ ਬੇਸਿਓ ਉਹਨਾਂ ਸਾਰੇ ਫੌਰੀਆਂ ਬੈਂਤੀ ਦਾ ਕੱਖ ਨਹੀਂ ਗਿਆ ਸਕਦੇ ਕਿਉਂ ਉਹਨਾਂ ਤੇ ਐਕਸ਼ਨ ਆ ਉਹਦੇ ਬੱਤੀਆਂ ਨਹੀਂ ਉਹਦੇ ਪਰਵਾੜੀਆਂ ਨੂੰ ਇੱਥੇ ਭੇਜ ਸਕਦੇ ਨੇ ਉਹਨਾਂ ਨਾਲ ਕੀ ਹੋ ਸਕਦੀ ਐ ਉਹ ਨਾ ਹੁਣ ਵਰਦੀ ਮਤ ਦੇ ਆਉਣ ਡਿਊਟੀ ਨੇ ਪਰਵਾਸ ਤਾਂ ਬਹੁਤਾ ਪਿੱਛੇ ਪੀਐਫੀ ਕੁੜੋ ਦੇ ਕੰਮ ਨਹੀਂ ਪੜ ਸਕਦੇ ਜੇ ਤਾਰੀਖ ਤਹ ਰੈਣੀ ਦੇ ਵਿੱਚੋਂ ਜੇ ਸੀਓ ਦਾ ਇੰਤਜ਼ਾਰ ਯਾਰ ਉਸ ਦਾ ਬੰਦਾ ਇੱਥੇ ਆ ਕੇ ਇੱਥੇ ਸਵੇਰੇ ਹੰਟ ਕੇ ਖਾਦੇ ਨਾਲ ਸੁੱਤਾ ਉਹਨੇ ਪੂਰਾ ਝਾੜੂ ਲਾਇਆ ਜਿਵੇਂ ਕੱਲ ਤੇ ਲੰਘਾ ਹੈ ਉਹ ਸੱਟਿਆ ਹੋਇਆ ਜਾਂ ਸਮਾਨ ਕਾਬਾ ਸਾਫ ਕਰਿਆ ਛੇਤੋਂ ਲਾ ਕੇ ਹਾਂ ਦੇ ਆ ਟੱਕਾ ਸੱਤ ਬੰਨਿਆ ਸਾਰੀ ਸਫਾਈ ਕੀਤੀ ਕੋਰੇ ਹਕਮ ਸਫਾਈ ਦਾ ਉਪਦਾ ਲੱਗਿਆ ਜਿੰਨਾ ਜਾਨਕ ਸੀ ਆ ਵਾਟੇ ਇਹਨਾਂ ਨੇ ਕਿਤੇ ਨੌਕਰੀ ਕੀਤੀ ਆ ਇਹਨੇ ਫੋਜੀ ਪੰਜ ਸੱਤ ਪਰ ਨਾ ਸੁਦਾ ਚੁੱਕਿਆ ਸੀ ਹੋ ਦੂਰ ਕੂੜੇ ਦਾ ਅਸਪਾਸੇ ਆਏ ਆ ਇਹਨਾਂ ਵਿੱਚ ਵੀ 5% ਚੰਗੇ ਨੇ ਹੈਗੇ ਨੇ 95 ਨਹੀਂ ਨਹੀਂ ਕਿਉਂ ਨਹੀਂ ਆ ਆ ਨੋਟ ਰਿਚਪਤ ਮੈਂ ਦੱਸਦਾ ਹਾਂ ਉਸ ਤੁਹਾਨੂੰ ਨਾਨਕ ਬਾਰੇ ਵੀ ਨਾਨ ਨੂੰ ਬਾਰੇ ਵੀ ਇਹ ਨਾਨ ਨੇ ਕੀ ਕੀਤਾ ਮੇਤਾ ਭਾਈ ਉੱਥੇ ਬੀਜੀ ਸਿੱਕੀ ਮੈਂ ਤਾਂ ਬੋਲਣ ਨਹੀਂ ਜਾਮ ਪਾਸ ਦੀ 70 70 ਤੋਂ ਬਾਅਦ ਮੈਂ ਨਾ ਮੈਂ ਇਹਨੇ ਨਾਨਕ ਸੰਗਿਆਂ ਬੋਲਣ ਲੱਗਾ ਫੋਟੇ ਸਾਹਮਣੇ ਫੋਟੇ ਲਾਖਣ ਕਰਾ ਕੇ ਮੇਰਾ ਇੱਕ ਲੌਕਾ ਪੁੱਤ ਦਾ ਕੋਲਾ ਨਾਮ ਪਰਬੰਦਰ ਜਿੰਦਾ ਉਹ ਭਾਈ ਜ਼ੋਰ ਦਾ ਹੱਟਾ ਕੱਟਾ ਵਾਪਸ ਸੀ ਬਹੁਤ ਤਕੜਾ ਸੀ ਪਟਿਆ ਆ ਜੰਮਦਰ ਲੈ ਪਰਵਾ ਸੀ ਸੋਤ ਕੋ ਆਇਆ ਜੋਸ ਤੁਲੇ ਦੋਸਤੋ ਦੇ ਨਾਲ ਬਹੁਤ ਸਾਰੇ ਪੰਜਾਬ ਚੋਂ ਜਦੋਂ ਤਾਰਾ ਸੰਗੂ ਜਿਹਨੇ ਬਾਕ ਸੰਗਾਰੇ ਕਿਰਕ ਕਾਲੇ ਖ데요 ਜੀ ਉਹ ਲੱਤ ਸੀ ਉਸ ਤੋਂ ਹਟਾਇਆ ਬੰਦਾ ਤੇ ਮਾਤਾ ਕਨੈ ਸੇ ਬੰਦ ਤਾ ਹੂ ਪੰਜਾਬ ਚੋਂ ਮਾ ਖੜੇ ਤਾ ਜੋ ਪਕਾ ਗਿਆ ਕੀ ਲੈਣਾ ਕਾਨੂੰਨੀ ਪਤਾ ਮੈਂ 70 ਤੋਂ ਤੱਕ ਗਿਆ ਇਹ ਪੰਜਾਬ ਕੋ ਕੌਤੀ ਵਾਦਯੋ ਇਹ ਮੰਨਦੇ ਕਿ ਵਿਖਦੇ ਨੇ ਤੇ ਨੂੰ ਮਾਰ ਕੇ ਕਿਸੇ ਦੇ ਨਾਲ ਸੁੱਤ ਜਾਣਗੇ ਤੇ ਰਜਵਾ ਖਿੱਤ ਦਾ ਸਾਡੇ ਕੋ ਪੰਜ ਸਾਲ ਦਾ ਇੱਕ ਸਾਡੇ ਤਿੰਨ ਸਾਲ ਦਾ ਇਹਨਾਂ ਨੂੰ ਜੇਡੀ ਮਾਰਨਗੇ ਅਸੀਂ ਕੀ ਕਰਾਂਗੇ ਤਾਂ ਵੇ ਇੱਕ ਵਾਰ ਦੱਸ ਲੈਣਾ ਤੁਸੀਂ ਮੇਰੇ ਬਾਪ ਤੇ ਪਿਓ ਆ ਮੇਰੇ ਘਰ ਵਾਲੀ ਆਲਾ ਬੱਚਿਆਂ ਨੂੰ ਤਾਂ ਪਤਾ ਨਹੀਂ ਮੈਨੂੰ ਦੁਬਾਰੇ ਟੋਕਿਓ ਨਾ ਮੈਂ ਨਹੀਂ ਹੱਡਾਂ ਫੂਲਜ ਹੋ ਗਿਆ 17 ਤੋਂ 35 ਸਾਲ ਸੱਤ ਦੇ ਕਹਿੰਦਾ ਬੱਚੇ ਸਾਡੇ ਪੰਜਾਬ ਦੇ ਕਹਿੰਦਾ ਕੀਤੇ ਲਾ ਲਾ ਗੋਆਂ ਪਤਾ ਨਹੀਂ ਕੀ ਕੀ ਥੋੜੇ ਪੂਰੇ ਨੰਨੋਂ ਨੇ ਡਰਗ ਵੇਚਦੇ ਨੇ ਉਹਨੂੰ ਸਾਰਾ ਪਗਾਂ ਸੀ ਮਾਮਤਾ ਤੇ ਬਠਿੰਡੇ ਏਰੀਏ ਦਾ ਕਿੱਥੇ ਵਿਕਦਾ ਹੈ ਉਸ ਨੇ ਕੀ ਕਰਿਆ ਇਹਨਾਂ ਦਾ ਹੱਥਾਂ ਪਾਜ ਖੁੰਦੇ ਆ ਕੋਈ ਵੱਡੇ ਡੰਗਸ ਮਗਰ ਫੜ ਲੈ ਪਰ ਉਹ ਨੰਗ ਕੋ ਨਾਲ ਕੁ ਸੰਦੀਪ ਕੋਲ ਛੱਡੀ ਰਹੀ ਉਹਨਾਂ ਦਾ ਨਾਮ ਨੀਨਾ ਨਹੀਂ ਮੰਥਲੀ ਨਹੀਂ ਬਿਕਲੀ ਨਹੀਂ ਡੇਲੀ ਬਣੀ ਸੀ 5 ਰੁਪਿਆ ਦੀ ਆਉਂਦੀ ਸੀ ਉਹ 5 ਰੁਪਿਆ ਦੀ ਸਰਕਾਰ ਤੱਕ ਵੀ ਮੰਤਿਆ ਤੱਕ ਵੀ ਜੀ ਜੀ ਸਾ ਤੱਕ ਵੀ ਜਾਂਦੀ ਸੀ ਜਦੋਂ ਬਾਜ਼ ਖੋਲੇ ਉਹਨਾਂ ਦਾ ਫੜਿਆ ਉਸ ਤੋਂ ਬਾਅਦ ਉਹ ਦੱਕ ਸਮਗਲਰ ਇਹਨਾਂ ਰਸ਼ਾਪੇ ਦੇ ਸੀ ਪਹਿਲੇ 5 ਵਜੇ ਆਦੀਆਂ ਵਸਾਂ ਤੇ ਉਹਨਾਂ ਦੇ ਉੱਪਰ ਰੱਖੇ ਹੋਏ ਸਾਰੇ ਬਠਿੰਡਾ ਮਾਂਫਾ ਦੇ ਜਿੰਨੇ ਪੰਡਾਲ ਸੀ ਸਪਾਈ ਕਰਕੇ ਆਉਂਦੇ ਸੀ ਤੇ ਪੈਸਾ ਹੁਣ ਕੋਲੇ ਆਉਂਦਾ ਸੀ ਉਹ ਸਭ ਵੱਟੀਆਂ ਤੋਂ ਵੱਡੀਆਂ ਬਗਾਰਾ ਦਿੰਦੇ ਸੀ ਪੁੱਠ ਨੂੰ ਜੇ ਆਹ ਪੁੱਠ ਨੂੰ ਹੋਰ ਵੱਡੇ ਵੱਡੇ ਅਫਸਰਾਂ ਨੂੰ ਉਹਨਾਂ ਕੋਈ 70-80 ਤਾਰਾ ਸੀ ਇਹ ਇਹਨਾਂ ਨੂੰ ਬਗਾਰ ਦੇਣ ਲਈ ਭਈ ਕੌਣ ਫੜੇ ਇੱਕ ਆਮ ਦੀ ਫੌਜ ਦਾ ਫੌਜੀ ਦਾ ਮੁੰਡਾ ਉਹ ਪਰਮੰਦਰ ਚੋਟਾ ਉੱਥੇ ਕੀ ਤੋ ਹਵਾ ਹਾਂ ਉਹਦੇ ਦੋਸਤ ਇਕੱਠੇ ਹੋ ਗਏ 40 50 ਹੋ ਗਏ ਹੌਲੀ ਹੌਲੀ ਪਿੰਡਾਂ ਦੇ ਇਕੱਠੇ ਹੋ ਗਏ ਦੋ ਚਾਰ ਦੇ ਫੜਿਆ ਉਹਨੇ ਇਹਨਾਂ ਨੇ ਕੀ ਕਰਿਆ ਨਾਨੂੰ ਵੀ ਨੇ ਇੱਕ ਡੀਐਸਪੀ ਸੰਜੀਪ ਗੋਇਲ ਜੋ ਤਾਂ ਮੰਨਤਾ ਕੀ ਐਸਐਹ ਸਭ ਤੋਂ ਸਭ ਤੋਂ ਇਨਫੈਕਟਡ ਡਿਫਟੀ ਉੱਥੇ ਰਿਹਾ ਸਭ ਜੇ ਜੇ ਦੀ ਆ ਮੰਨਤਾ ਸੂਗਲ ਭਲਾੜਾ ਲੱਗਦਾ ਹੈ ਹਾਂ ਉਹਦੇ ਹੁਣੇ ਤੱਕ ਨਾਲ ਨਹੀਂ ਤੁਸੀਂ ਉਹਨੂੰ ਕੋਈ ਨਾ ਬਜ਼ਿਆ ਡੇਡੇ ਥਾਣੇ ਲਾਏ ਆ ਸੀ

ਜਦੋਂ ਪੁੱਠੇ ਕਹਾਣੀ ਹਰਦਾ ਇੱਕ ਮਝੇੜੀ ਪਿੱਛੀ ਤੋਂ ਨਸ਼ਾ ਲੈ ਕੇ ਮਾਮਤਾ ਵੇਚਣ ਲਈ ਆ ਰਿਹਾ ਸੀ ਉਹ ਆਬੀ ਨਸ਼ਾ ਕਰਦਾ ਸੀ ਉਹਦਾ ਮੋਟਰਸਾਈਕਲ ਪਿੰਡ ਦੇ ਵਿੱਚ ਕਿਸੇ ਦੇ ਗੇਟ ਨਾਲ ਵੱਜ ਕੇ ਟਕਰਾ ਕੇ ਉਹਦਾ ਸਿਰ ਫੁੱਟਿਆ ਐਕਸੀਡੈਂਟ ਹੋ ਗਿਆ ਉਨਨ ਜਾ ਕੇ ਉਹਦੇ ਬੰਦੇ ਨੇ ਮੋਟਰ ਉੱਥੇ ਪਿਆ ਰੋ ਹਸਪਤਾਲ ਜਾ ਖੋਤਾਤਾ ਹਸਪਤਾਲ ਦਾਖਲ ਕਰਾਤਾ ਜਿਹੜਾ ਜਨਾਬ ਸਭ ਤੋਂ ਵੱਡਾ ਨਸ਼ਾ ਬਿੱਟੇ ਵਾਲਾ ਸੀ ਜਿਹਨੇ ਪ੍ਰੋਬੰਡੀ ਪ੍ਰੋਕਿਊਰ ਬਣਾਇਆ ਤੇ ਬੱਚੇ ਦੰਦਲ ਬਣਾ ਲਏ ਲੋਕਾਂ ਦੇ ਮਾਰਤੇ ਉਹ ਬੰਦੇ ਨੇ ਨਾਨੂ ਨੂੰ ਰੂਪ ਡੀਐਸਪੀ ਗੋਇਲ ਨੂੰ ਸੰਜੀਪ ਗੋਇਲ ਨੂੰ ਕਿਹਾ ਵੀ ਹੁਣ ਮਰ ਬਣ ਗਈ ਉਹ ਜਿਹੜਾ ਚੋਟਾ ਉਹਦੇ ਕੇਸ ਪਾਇਆ ਉਹ ਵੀ ਇਹਨੇ ਮਾਰਿਆ ਉਹਨੇ ਹੱਥ ਦੇ ਤਾਪ ਸੀ ਐਸਐਚੀ ਫਾਰਮ ਦੇ ਨੂੰ ਵੀ ਤੈਨੂੰ ਪ੍ਰਮੋਟ ਕਰਾਂਗਾ ਤੂੰ ਉਸ ਤੋਂ ਤੈਨੂੰ ਚਪਿਆ ਦੋਪਹੀ ਗਾਵੇ ਤੇ ਸਾਡੇ ਗੇਟ ਤੇ ਆ ਗਿਆ ਝੋਟਾ ਉੱਪਰੋਂ ਲਾਈਵ ਹੋਣ ਲੱਗ ਪਿਆ ਮੈਂ ਝੋਟਾ ਨਾਲ ਲੈਂਦਾ ਨਹੀਂ ਸੀ ਪਰਵਿੰਦਰ ਰੱਖਿਆ ਪਰ ਪੰਜਾਬ ਦੇ ਲੋਕਾਂ ਨੇ ਰੱਖ ਤਾਂ ਮੈਂ ਕੀ ਕਰਾਂ ਉਹ ਭਾਈ ਜਦੋਂ ਬੋਲਣ ਲੱਗ ਪਿਆ ਤਾਂ ਇਹ ਐਸਆਈ ਨੂੰ ਕਹ ਲੱਭਿੱਤ ਕੋਈ ਸੀ ਕਹਿੰਦਾ ਕਹਿੰਦਾ ਮੈਨੂੰ ਤਾਂ ਜਿਵੇਂ ਕਹਿੰਦਾ ਬਿਆਨ ਦੇ ਤੇ 50000 ਦਾ 307 ਦਾ ਉਹ ਆਪਾਂ ਫੌਜੀ ਹੁੰਦੇ ਨਾ ਜਿਹੜੇ ਅਡੀਅਲ ਹੁੰਦੇ ਆ ਭਾਈ ਫੌਜੀ ਬੰਦੇ ਆਪਾਂ ਕਿਸੇ ਦੀ ਗੱਲ ਨਹੀਂ ਸੁਣਦੇ

ਓ ਮੁੰਡਿਆਂ ਨੇ ਲਾਦਿਆਂ ਨੇ ਉਥੋਂ ਵੀਡੀਓ ਬਣਾ ਲਈ ਜੰਦੀ ਵੀ ਇਹ ਐਕਸੀਡੈਂਟ ਹੋ ਫਰਾਤ ਪੰਡ ਦਬਾਹ ਹੋ ਗਿਆ ਵੀ ਇਹ ਐਕਸੀਡੈਂਟ ਹੋਇਆ ਹੈ ਇਹ ਪਾਸਤਾ ਜੱਜ ਸਾਹਿਬ ਦੇ ਰੱਗ ਹੋਇਆ ਮੰਗਰ ਦੀ ਮਹਾਤ ਦੂਜੇ ਪੱਖ ਦਾ ਪਾਸਾ ਇਹ ਤੀਜੇ ਪੱਖ ਕਿ ਭਾਇਆ ਇੱਕ ਮਝਾ ਪਰਦੇਸ ਤੱਕ ਨੂੰ ਭਾਣਾ ਸੀ ਉਹਨੇ 400 ਰੁਪਇਆ ਗੋਸਤੋ ਲੈ ਕੇ ਮੁੰਡੇ ਨੂੰ ਭੇਟਾ ਵੀ ਤੁਸੀਂ ਉਦੋਂ ਲੈ ਉਹ 400 ਲੈ ਕੇ ਉਹ ਗੱਲ ਜਪਾਤਾ ਉਹਨੇ ਉਹਨੂੰ ਪੰਡ ਗੋਲੀਆਂ ਦੀ ਦੇਤੀ ਵੀ ਤੂੰ ਵੇਚਿਆ ਆਟੋਬਾਗ ਵੀਡੀਓ ਬਣ ਗਈ ਉਹ ਉਹ 400 ਰੁਪਏ ਕੱਢ ਕੇ ਉਹ ਮੁੰਡੇ ਨੂੰ ਫੜਾਤਾ ਕੁੱਛ ਨੇ ਬਾਬਾ ਦੀ ਇਹਦੇ 400 ਦੀ ਫਰੋਖਤੀ ਮੰਗੀ ਨੇ ਗੱਲੇ ਦੇ 400 ਕੱਢਿਆ ਉਹ ਉਹ ਕਰ ਚਾ ਪਾਤਾ ਹੁਣ ਵੀ ਸੀਕਾ ਪੈਂਦੀਆਂ ਨੇ ਇੱਕ ਪਾਸਾ ਹੋਰਦੀ ਪਾਤਾ ਉਹ ਪ੍ਰਵਿੰਦਰ ਸਿੰਘ ਪੈਂਦਾ ਇਹ ਨਹੀਂ ਇਹ ਹਰ ਦੇ ਨਸ਼ਾ ਵੇਚਣ ਵਾਲੇ ਜਦੋਂ ਆਪਾਂ ਤਾਂ ਜੇੜੀ ਹੋ ਗਈ ਲੋਕਾਂ ਨੂੰ ਕੁੱਤ ਬਚਾ ਰਾਨਾ ਦਾ ਇਹ ਕੁੱਟਣਗੇ ਕੁੱਛ ਲੈਣ ਉਹਨੇ ਤਾਂ ਜੀ ਇੱਕ ਵੱਡਾ ਨਸ਼ਾ ਤੱਕ ਸਾਰੇ ਆਮ ਵੇਚਦਾ ਫੜ ਲਿਆ ਉਹ ਫੜਿਆ ਭੀੜ ਸਾਰੀ ਪੱਠੀ ਹੋ ਗਈ ਨੌਜੋਨ ਮੁੰਡਾ ਦੋ ਹੋਗਲ ਲੈ ਕੇ ਥਾਣੇ ਨੂੰ ਧੁੱਟਪੇ ਥੰਗ ਲਜਾਣੇ ਆ ਕਿਸੇ ਨੇ ਉਹਦੇ ਛਿੱਟਾਂ ਦਾ ਹਾਰ ਬੱਚ ਪਾਤਾ ਉਹ ਕੰਦੇ ਪਰਿੰਦਰ ਵੀ ਘੋਟੇ ਨੇ ਪਾਇਆ ਉਹ ਪਾਚਾ ਪਾ ਕੇ ਇੱਕ ਮਹੀਨਾ ਮਾਂਥਾ ਜੇ ਦੂਜਾ ਮਹੀਨਾ ਮੁਕਸਰ ਜੇ ਹਰ ਹਫਤੇ ਫੇਤੀ ਸਰ ਨੇੜੇ ਮੈਂ ਦੱਸਣਾ ਚਾਹੁੰਦਾ ਨਾਨੂ ਵਾਰੀ ਮੇਰੀ ਡਿਊਟੀ ਲਈ ਆਏ ਉਹ ਹਰ ਹਫਤੇ ਨਾਨੂ ਛੱਪਾ ਦੇ ਤੇ ਛੱਪਾ ਘੋਟੇ ਕੋਲੇ ਗਿਆ ਪਰ ਵੀ ਤੀਜਾ ਫੋਨ ਤਾਰਦੇ ਤੇ ਵੀਰਾ ਵਾਸੀ ਮੈਂ ਫੰਤਸੀ ਜਦੋਂ ਗੱਲ ਕਰਦਾ ਉਹ ਮਖਾ ਕਮਲਿਆ ਇਹ ਤਾਂ ਤੇਰਾ ਮਾਮਾ ਵੀ ਸਕਾ ਹੋਵੇ ਥਾਲੇਦਾਰ ਤੂੰ ਕਾਹਦੀਆਂ ਗੱਲ ਕਰ ਤੈਨੂੰ ਇਹ ਚੱਕੂ ਆ ਚੱਕੂ ਦਾ ਨਾਮ ਮੰਨਿਆ ਕਹਿੰਦਾ ਕਿਵੇਂ ਰੋਣ ਫੋਨ ਕਰਦਾ ਵੀਰੇ ਵੀਰੇ ਕਹਿੰਦਾ ਨਾਨੂ ਉਦੋਂ ਬਾਅਦ ਕੀ ਹੋਇਆ ਇਸ ਨੂੰ ਫਿਰ ਅੱਠ ਦਿਨ ਮਿਲਦਾ ਕਹਿੰਦਾ ਨਾਨਕ ਸਿੰਘ ਉਹ ਬਹੁਤ ਦਾ ਛੋਟਾ ਦੂਰ ਹੋਇਆ ਦੂਰ ਹੋਇਆ ਤੂੰ ਮੇਰੇ ਨਾਲ ਦਲਨੀ ਦਾ ਖੱਤਾ ਕਹਿ ਮੇਰੇ ਗੋਲੀ ਮਰਵਾ ਦੇ ਫਾਟੋ ਦੱਸ ਦੇ ਮਾਂ ਦੇ ਸੁਬਟੇ ਨੇ ਅੰਦਰ ਹੁੰਦਾ ਐ ਐਸਐਸਪੀ ਦੇ ਦੇ ਆਿਆਂ ਨੂੰ ਕਹਿੰਦੇ ਵੀ ਇਹਨੂੰ ਗਾਹ ਖੱਬਦੀ ਦੇ ਤਾਸੇ ਜਿੱਦੀ ਕੁਛ ਨਾ ਕੁਛ ਨੂੰ ਨਸ਼ਾ ਦਿਓ ਟੋਪ ਤਸ ਕਰਾਮਾਂ ਦੇ ਭਵਾਨਾ ਕਰਾਂਗੇ ਇਹਨੂੰ ਉਨੇ ਹੀ ਕੇ ਮੈਂਟਲ ਕਰ ਦਿਓ ਟੌਰਚਰ ਕਰ ਦਿਓ ਵੀ ਬਾਹਰ ਆ ਕੇ ਸਾਡੇ ਨਾਲ ਲੜੇ ਨਾ ਫੇਰ ਜਦੋਂ ਉੱਥੇ ਥੋੜਾ ਜਿਹਾ ਜਿੱਥੇ ਬੰਦੀਆਂ ਦਾ ਜੇਲ ਤੇ ਜੋੜ ਪਿਆ ਫਟ ਤੇ ਜਨੇ ਨਾਨੂ ਜੀ ਨੇ ਉਹਦੀ ਪੇਟਾ ਮੁਕਸਰ ਦੇਆ ਤਕਰੀ ਮਕਸਰ ਜੇ ਤੋ ਉਹਨੂੰ ਰਿਹਾਈ ਹੁੰਦੀ ਆ ਉੱਥੇ ਕਿਸਾਨ ਜਦੋਂ ਕੁੱਲ ਜਥੇਬੰਦੀਆਂ ਨੇ ਜਾ ਕੇ ਉਹਨੂੰ ਹਜ਼ਾਰਾਂ ਬੰਦੇ ਨੇ ਛੁਰੂਪੇ ਪਾਇਏ ਤੁਸਨੇ ਕੁਛ ਤੁਸਨੇ ਕੁਛ ਸੈਕਟਰੀ ਸਾਹਿਬ ਲੈੜੇ ਆਈ ਜਾਂਦੇ ਨੇ ਮੈਂ ਤੁਹਾਨੂੰ ਇਹਦੀ ਕਾਰਵਾਈ ਦਖ ਨੂੰ ਜਮਾਏ ਕੀ ਕਰਦਾ ਐ ਇਹ ਅਸੀਂ ਮਾਨ ਸਾਹਿਬ ਤੋਂ ਫਿਰ ਐਸ ਲੋਨ ਦਾ ਜਿੰਨੇ ਕੰਮ ਕਹਿੰਦੇ ਸੀ ਵੀ ਉਹ ਦਫ਼ਤਰ ਜਾਓ ਇਹ ਜਥੇਬੰਦੀਆਂ ਦੇ ਫੂਲ ਨਹੀਂ ਇਹ ਸਟੇਜ ਜੋ ਚਲਾਉਂਦਾ ਉਸੇ ਦਾ ਹੁਕਮ ਚੱਲੂਗਾ ਇਹ ਸਾਡੀ ਜਿਹੜੀ ਇਹ ਸਤੇ ਚਲਾ ਰਹੀ ਹੈ ਤ੍ਰੰਤੀਕਾਰੀ ਯੂਨੀਅਨ ਐਕਸਟਰਮੈਂਟ ਤ੍ਰੰਤੀਕਾਰੀ ਯੂਨੀਅਨ ਮੈਂ ਦਾ ਬਿਜਲੀ ਬਹੁਤ ਬਹੁਤ ਧੰਨਵਾਦ ਕਰਦਾ ਇਹਨਾਂ ਦੀ ਬੜੀ ਸੰਯੋਗ ਵੀ ਭਾਈ ਅਸੀਂ ਇਹਨਾਂ ਦੇ ਨਾਲ ਹਾਂ 24 ਘੰਟੇ ਨਾਲ ਹਾਂ ਅੱਜ ਰਾਤ ਨੂੰ ਵੀ ਰਹਾਂਗੇ ਜਿੰਨਾ ਕਿ ਇਹ ਕਰਨਾ ਚਾਹੁੰਦੇ ਇੱਥੇ ਰਹਾਂਗੇ ਬੱਤੀਆਂ ਨੂੰ ਵੀ ਸੱਦਾਂਗੇ ਅਪੀਰ ਤਰ੍ਹਾਂ ਦੇ ਸਾਰੇ ਪੰਜਾਬ ਦੇ ਨਹੀਂ ਹਿੰਦੁਸਤਾਨ ਦੇ ਐਕਸਟਰਮੈਂਨਾਂ ਨੂੰ ਪਾਈ ਇਸ ਵਾਰ ਸਾਰੇ ਵੱਤਵਲ ਹਿੱਸਾ ਪਾਓ ਆਓ ਵੀ ਇਹ ਸਾਨਕ ਸਿੰਘ ਨੇ ਮੇਹ ਟਾ ਕੇ ਪ੍ਰਬਿੰਤ ਸਿੰਘ ਨੂੰ ਬਾਹਰ ਬਾਗ ਗ੍ਰਿਫਤਾਰ ਕਰਨ ਲਈ ਸੌਦੇ ਸਪਸਤ ਕਰਨੀ ਲਾਦੰਦੇ ਸੀ ਬੀਤੀ ਸਵੇਰ ਦਾ ਸਾਨੂੰ ਪਤਾ ਨਾ ਲੱਗੇ ਵੀ ਇਹ ਪੋਠਾੜੇ ਨੇ ਤੇ ਸਾਡੇ ਮੁੰਡੇ ਦੇ ਨਾਲ ਦੇ ਦੋਸਤ ਨੇ ਪੋਠਾ ਕੰਦਾਂਤ ਵੀ ਟੱਪ ਕੇ ਆ ਕੇ ਗ੍ਰਿਫਤਾਰ ਕਰ ਕੇ ਲੈ ਗਏ ਅਸੀਂ ਪੋਸਲੇ ਵਿਚਾਰੇ ਖੜਿਆ ਨੇ ਵੀ ਉਹ ਉਹ ਗੁੱਸਾ ਜਾ ਕੇ ਮਾਰੇ ਲਾਏ ਨਹੀਂ ਚਾਹੁੰਦੇ ਸੀ ਖਾਫੀ ਤੋਂ ਮੁਜ਼ਾਬਤ ਖਾਫੀ ਤੋਂ ਮੁਜ਼ਾਬਤ ਸਾਡੇ ਨਾਲ ਟੱਕਾ ਹੋਇਆ ਸੀ ਬੋਲਾਂਗੇ ਓਏ ਅੱਜ ਮੈਡਮ ਬਾੜ ਸਾਹਿਬ ਦੇ ਪੁੱਤਰ ਨੂੰ ਕੁੱਟਿਆ ਮਾਰਿਆ ਗਿਆ ਉਹਦੇ ਮਹਾਨ ਜੋਦੇ ਪਤੀ ਵੀ ਏਡੀ ਫੇਰ ਵੀ ਕੀਤੀ ਗਈ ਉਹ ਕੁਛ ਵੀ ਬੋਲ ਸਕਦੀ ਆ ਉਹਦੇ ਜਜ਼ਬਾਤ ਨੇ ਉਹਨੂੰ ਪਤਾ ਹੈ ਇਹਨਾਂ ਨੇ ਬੱਤ ਲੁਕੀ ਕੀਤੀ ਹੈ ਰਾਤ ਨੂੰ ਲੈ ਕਿਸਾਨੇਦਾਰ ਬੋਲਦਾ ਮਾਡਾ ਮੈਂ ਬੋਲਦੀ ਸੀ ਸਾਨੂੰ ਗੁੱਸਾ ਆ ਗਿਆ ਓ ਮੈਡਮ ਮਾں ਜੋ ਅਨਪਰਵਗੀਆਂ ਦੀ ਭੈਣ ਆ ਸਾਡੇ ਜੋ 25 ਐ ਉੱਥੇ ਅਸੀਂ ਹਸਪਤਲਾਂ ਦੇ ਵਿੱਚ ਮੈਂ ਮੈਂ ਸਾਹ ਲੁੱਟ ਮਾਰਦੇ ਸਮਾਰਟ ਹਲ ਵੀ ਮਾਰਦੇ ਆ ਅੱਜ ਵੀ ਮੈਂ ਹੱਥ ਲੁੱਟ ਕਰਦਾ ਅਜਾ ਬਰਬਾਦ ਨਹੀਂ ਹੋਇਆ ਪਰ ਫੇਰ ਵੀ ਅਸੀਂ ਆਵੋਗੇ ਵੀ ਸਾਡੇ ਧਰਮ ਨੂੰ ਤਾਕਤ ਦਿਓ ਕਰਨਗੇ ਸਾਡੇ ਜਿਹੜੇ ਆਗੂ ਨੇ ਅੱਜ ਸਾਨੂੰ ਲਾਂਭਾ ਦੇਣਗੇ ਅਸੀਂ ਚੁੱਪ ਕਰ ਜੇ ਸਾਥੀਓ ਲੋੜੀਏ ਸਤਨੇ ਚ ਰਹੂਗਾ ਮਸਤੈਦ ਹੋ ਕੇ ਸਿਆਰ ਹੋ ਕੇ ਇੱਥੇ ਸੀਐਮ ਵੀ ਵੀ ਆਊਗੀ ਇੱਥੇ ਇਹਨਾਂ ਦੇ ਖਰੀਦੇ ਹੋਏ ਲੋਕ ਵੀ ਇਹਨਾਂ ਨੂੰ ਖਰਾਬ ਕਰੋ ਸਾਡੇ ਵਿੱਚ ਆ ਕੇ ਮਿੱਠੇ ਮਿੱਠੇ ਹੋ ਕੇ ਬੈਠਣਗੇ ਬੋਲਣਗੇ ਪਰ ਮੇਸ਼ੇ ਪੱਤੇ ਕਰਕੇ ਉਹ ਤੋਂ ਸਾਵਧਾਨ ਰਹਿਣਾ ਜਿਹੜਾ ਇੱਥੇ ਰਾਤ ਨੂੰ ਰਹੂਗਾ ਹਰੇਕ ਨਾਲ ਗੱਲ ਨਹੀਂ ਕਰਨੀ ਭੇਤ ਨਹੀਂ ਦੇਣਾ ਇਹ ਅੰਦੋਲਨ ਚਲਾਉਣੇ ਸੌਖੇ ਤੇ ਹਨ ਅੰਦੋਲਨ ਚਲਾਉਣੇ ਬਹੁਤਾ ਖਨੀ ਧਰਨੇ ਚਲਾਉਣੇ ਕਹਿਣਾ ਸੌਖਾ ਬਹੁਤ ਆਸਾਨ ਹੈ ਪਰ ਬਾਗ ਛੱਡਨੇ ਪੈਂਦੇ ਨੇ ਮੈਂ ਫੇਰ ਬਾਵਾ ਕਰਦਾ ਜਿੰਨਾ ਤੇ ਇਹ ਕਰਨ ਬਾਦ ਸਾਹਿਬ ਨੂੰ ਯਾ ਸਾਰੀ ਆ ਹਰੀਬ ਬਾਦ ਦੇ ਨੂੰ ਇਨਸਾਫ ਨਹੀਂ ਮਿਲਦਾ ਮੈਂ ਇਸ ਤਰ੍ਹਾਂ ਨਹੀਂ ਤਾਂ ਜਮਾ ਨਹੀਂ ਜੰਗ ਲੜਾਂਗੇ ਜੋ ਮੈਨੂੰ ਤੁਸੀਂ ਇਹ ਵੀ ਹੁਕਮ ਤਾਂ ਦਿਓ ਇੱਥੇ ਬਹਿ ਜਾ ਬਹਿ ਜਾऊंगा ਕੱਲਾ ਪਾਣੀ ਪੀਊਗਾ ਮੈਂ ਕੋਈ ਰੋਟੀ ਚਾਪਣੀ ਨਹੀਂ ਖਾਂਦਾ ਮਰਨ ਤੱਕ ਬੈਠ ਜਾऊंगा ਇਨਸਾਫ ਲਈ ਪਰ ਸਾਡੇ ਆਗੂ ਕਹਿੰਦੇ ਨੇ ਵੀ ਨਹੀਂ ਖਾਪੀ ਕੇ ਜਾਣਾ ਹੈ ਮੈਂ ਆਪਣੇ ਵੀ ਤਿਆਰ ਹੋ ਕੇ ਆਇਆ ਮੈਂ ਆਪਦੇ ਘਰ ਨਹੀਂ ਜਾਊਂਗਾ ਮੈਂ ਹਜੇ ਵੀ ਖੁੱਦ ਕਹੀਂ ਚਲਾਉਣਾ ਖੁੱਦ ਖੇਤੀ ਕਰਦਾ ਰਾਤ ਨੂੰ 12 ਵਜੇ ਤੱਕ ਪਾਣੀ ਲਾਉਣਾ ਉਹ ਮੈਂ ਛੱਡ ਆਇਆ ਕਿਉਂ ਆ ਛੱਡੀ ਅਸਲ ਬਰਸ ਖੜ ਹਰੀ ਵਾਦੀ ਦਾ ਮਸਾਲਾ ਹੈ ਵਾਇਗੁਰੂ ਜੀ ਦਾ ਖਾਲਸਾ ਵਾਇਗੁਰੂ ਜੀ ਕੀ ਫਤਿਹ ਸਾਰਿਆਂ ਦਾ ਧੰਨਵਾਦ ਖਾਸ ਕਰਕੇ ਸੇਤ ਚਲਾਉਣ ਵਾਲੀ ਕ੍ਰਾਂਤੀਕਾਰੀ ਜੁਨੀਲ ਦੇ ਨਾਲ